ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਰੂਪ, ਕੀ ਹਾਲ ਚਾਲ ਆ? ਠੀਕ ਠਾਕ ਆ? ਕੀ ਹਾਲ ਚਾਲ ਆ ਬਾਈ? ਲੋ ਮਿੱਤਰੋ, ਜਿਹੜਾ ਅੱਜ ਹਸਨਪੁਰ ਇਕੱਠ ਆ, ਚੱਲਦੀਆਂ ਆਪਣੇ ਮੁਕਤਸਰ ਜ਼ਿਲ੍ਹੇ ਦੀਆਂ ਬੱਸਾਂ ਹਨਾ। ਕਰਦੇ ਆ ਪ੍ਰਮਾਤਮਾ ਮਿਹਰ। ਹੋਰ ਸੱਟਾ। ਲੋ ਮਿੱਤਰੋ, ਖੜੀਆਂ ਬੱਸਾਂ, ਗੱਡੀਆਂ ਕਰੋ ਚੈੱਕ
ਸੀਟੀ ਮਾਰ ਮੰਟੂਆ, ਸੀਟੀ ਮਾਰ।
ਹਨਾ।
ਆ ਦੱਸਿਆ ਜੀ, ਚਲੋ
ਖੇਤਾ ਬਾਈ ਮਹਾਰਾਜ ਦਾ ਲੈ ਕੇ ਨਾ ਚੱਲੇ ਆ।
ਆ ਪੂਰੇ
ਹਾਂਜੀ ਬਾਈ, ਕੀ ਹਾਲ ਚਾਲ ਆ? ਲੋ ਬਾਈ, ਜਗਰਾਉਂ ਪਹੁੰਚ ਗਏ ਤੇ ਚੱਲੇ ਆ ਹਸਨਪੁਰ ਹਨਾ। ਤੇਰੇ ਪ੍ਰਮਾਤਮਾ ਮਿਹਰ ਸੱਚੇ ਪਾਤਸ਼ਾਹ। ਆ ਬੈਠੇ ਉਸਤਾਦ ਇੱਧਰ ਬਾਈ ਕੁਲਦੀਪ ਕਾਕਾ ਜੱਸਾ ਤੇ ਦੋ ਬੰਦੇ ਬੱਸਾਂ ਤੇ ਆਈ ਜਾਂਦੇ ਆ ਬਾਈ ਆਪਣੇ। ਲੋ ਮਿੱਤਰੋ, ਪਹੁੰਚ ਗਏ ਪਿੰਡ ਹਸਨਪੁਰ ਜਿੱਥੇ ਇਕੱਠ ਆ ਬਾਈ ਹਨਾ। ਲੋ ਭਰਾਵਾਂ ਨੇ ਸੇਵਾ ਕਰੀ ਜਾਂਦੇ ਆ, ਵੇਖੋ।
ਸਾਹਮਣੇ ਦੇਖ ਇਧਰ, ਮਗਰ ਤੇਰੇ ਮਗਰ ਤੀਜੀ ਗੱਡੀ।
ਵੀ ਆਪਣੇ ਆਉਂਦੇ ਆ ਬੰਦੇ ਸਾਰੇ, ਕਰੋ ਚੈੱਕ।
ਸਤਿ ਸ਼੍ਰੀ ਅਕਾਲ, ਤੁਹਾਨੂੰ ਕੀ ਹਾਲ ਹੋਰ ਹੈਪੀ?
ਲੋ ਮਿੱਤਰੋ, ਆ ਸਰਦਾਰ ਜਸੀਰ ਬ- ਬਾਦਲ ਵੱਲੋਂ ਹਨਾ, ਉਹਨਾਂ ਦੇ ਗਰੁੱਪ ਵੱਲੋਂ ਆ ਬਾਈ ਪਾਣੀ ਦੀ ਸੇਵਾ। ਠੀਕ ਆ, ਆ ਕਰੋ ਆਪਣੇ ਬੰਦੇ ਚੈੱਕ। ਵੀ ਭਰਾਵਾਂ ਨੇ ਸੇਵਾ ਲਾਈ, ਕਰੋ ਚੈੱਕ ਪਾਣੀ ਦੀ, ਜਲ ਜੀਰੇ ਦੀ ਹਨਾ। ਉਹ ਵੀ ਮਿੱਤਰੋ,
ਕੀ ਹਾਲ ਹੈ ਵੀਰੇ? ਚਲੋ ਯਾਰ ਆ ਜਾਓ, ਅਗਲਾ ਕਹਿੰਦਾ ਆ ਗਏ ਤੜਕੇ।
ਕਰੋ ਚੈੱਕ ਕੇਲੇ।
ਪਿੰਡ ਹਸਨਪੁਰ ਕਬੂਤਰਬਾਜੀ ਇਕੱਠ ਹਨਾ, ਜੋ ਵਿਰਾਸਤੀ ਖੇਡਾਂ ਆਪਣੀਆਂ ਸਾਰੀਆਂ ਹਨਾ, ਉਹਨਾਂ ਦਾ ਅੱਜ ਇਕੱਠ ਹੋਇਆ ਬਾਈ। ਮੁੱਲਾਪੁਰ ਲੁਧਿਆਣਾ ਏਰੀਆ, ਠੀਕ ਆ ਬਾਈ। ਮਿੱਤਰੋ ਕਰੋ ਚੈੱਕ। ਆਏ ਓਏ ਆਏ ਬਲੌਗ ਬਣਾਉਣਾ ਐ ਨਹੀਂ ਲੈ ਕੇ ਸਾਰੇ ਬਣਾ। ਲੋ ਮਿੱਤਰੋ, ਆ ਜਿਹੜੀ ਸੇਵਾ ਲਾਈ ਸੀਗੀ ਸਮੋਸਿਆਂ ਦੀ, ਇਹ ਬਾਈ ਧਾਂਦਰੇ ਨੂੰ ਆ ਬਾਈ, ਧਾਂਦਰਾ ਪਿੰਡ ਆ, ਉਹਨਾਂ ਦੇ ਵੱਲੋਂ ਸੇਵਾ ਬਾਈ ਇਹ ਹਨਾ। ਗਾਂ ਬਾਈ ਕੇਲੇ ਵੰਡੀ ਜਾਂਦੇ ਆ, ਠੰਡੇ ਹਨਾ। ਦੇਖੋ ਭਰਾਵੋ ਕਿੰਨੀ ਅਗਲਾ ਪਿਆਰ ਕਰਦਾ ਹਨਾ ਵਿਰਾਸਤੀ ਖੇਡਾਂ ਨੂੰ ਹਨਾ, ਹਰੇਕ ਭਰਾ। ਲੋ ਮਿੱਤਰੋ, ਭਰਾਵਾ ਕੇਲਿਆਂ ਦੀ ਸੇਵਾ ਭਰਾਵਾਂ ਨੇ ਹਨਾ, ਇੱਧਰ ਠੰਡਿਆਂ ਦੀ ਕਰੋ ਚੈੱਕ। ਫੜ ਠੰਡੇ ਮੁੰਡਿਆ, ਕਰੋ ਚੈੱਕ ਬਈ। ਦੇਈ ਭਰਾ ਇੱਕ ਆਲਾ ਨਹੀਂ ਪੀਣਾ, ਆਲਾ ਵੀਰੇ ਇੱਕ ਹੀ ਲੈਣਾ। ਨਾ ਨਾ ਬਈ। ਲੋ ਬਈ ਇੱਧਰ ਭਰਾਵਾਂ ਨੇ ਰੋਟੀ ਦਾ ਹਨਾ, ਇੱਧਰ ਆ ਕੇਲੇ ਤੇ ਇੱਧਰ ਭਰਾਵਾਂ ਨੇ ਰੋਟੀ ਦਾ ਹਨਾ ਲਾਇਆ ਪਿਆ। ਕਰੋ ਚੈੱਕ ਬਈ।
ਆਇਓ ਪ੍ਰਸ਼ਾਦਾ ਛਕ ਲਓ ਵੀਰੇ।
ਹਾਲ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਬਾਈ। ਇਹ ਸੁਣਾਓ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੋਰ ਪ੍ਰੀਤ ਬਾਈ, ਹੋਰ ਵਧੀਆ ਵਧੀਆ।
ਕੀ ਹਾਲ ਨੇ ਬਾਈ? ਉਹ ਬਾਜੀ ਕਿਵੇਂ ਆ ਯਾਰ?
ਹੋਰ ਸੱਟਾ ਬਾਈ ਪ੍ਰੀਤ
ਬਾਈ ਬਾਈ ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਇਹ ਲੈ ਲਓ ਵੱਡਾ ਓਏ।
ਜੀ ਲਓ ਜੀ, ਲਓ ਲਓ ਮਹਾਰਾਜ।
ਆ ਬੈਨਰ ਦੇ ਦੇ ਇੱਕ।
ਹੋਰ ਸੇਵਾ ਦੱਸੋ, ਗੱਡੀ ਦੇ ਲਾਇਆ ਹੀ ਕਿੱਥੇ ਖੜੀ ਆ ਹੈ?
ਨਹੀਂ ਨਹੀਂ ਯਾਰ, ਬਸ ਹੋਰ ਠੀਕ ਹੈ ਪ੍ਰੀਤੇ, ਠੀਕ ਹੈ ਪਰਿਵਾਰ ਸਾਰਾ।
ਹੋਰ ਹੁਕਮ ਕਰੋ। ਵੱਡਾ ਜਾਲੀ ਵਾਲਾ ਲਾਇਆ ਈ ਏ, ਐਨ ਚੜ੍ਹਦੀ ਕਲਾ ਉਸਤਾਦ। ਤੁਸੀਂ ਸੁਣਾਓ, ਫਿੱਟ ਸਿਹਤਾਂ ਵੇਤਾਂ ਠੀਕ ਨੇ? ਚਲੋ ਵਧੀਆ ਵਧੀਆ। ਚੱਲਦੇ ਆ ਬਸ ਉਧਰ ਨੂੰ, ਮਰਾਉਨੇ ਅੱਜ ਫੋਟੋਆਂ ਫਾਟੋਆਂ ਹੈ। ਆਏ ਉਸਤਾਦ ਬਾਈ ਉਧਰ ਲਾਇਆ ਈ ਏ।
ਖਿੱਚ ਲੈ
ਨਹੀਂ ਹੁਣ ਨਵੀਂ ਪਊਗੀ।
ਖੜ ਜਾਓ ਯਾਰ ਸਾਰੇ ਹੀ, ਖੜ ਜਾਓ, ਸਾਰਿਆਂ ਦੀ ਖਿੱਚ ਲੈਣਾ।
ਸਾਰੇ ਖੜ ਜਾਓ, ਆ ਸਹੀ ਗੱਲ ਆ।
ਖੜ ਜਾਓ ਹੈਪੀ।
ਕਿਵੇਂ ਹੋ? ਉਹ ਕਿਵੇਂ ਸੇਵਕਾ ਯਾਰ?
ਕੀ ਹਾਲ ਨੇ ਜੀ?
ਹਾਂਜੀ, ਕਿਵੇਂ ਹੋ? ਹੁਣ ਮੈਂ ਦੋ ਵਾਰੀ
ਬੋਲੋ ਜੀ, ਬੁਲਾਇਆ ਸਾਡੇ ਕੋਲ ਪੰਜ ਬੰਦੇ ਬਾਅਦ ਘੜ ਵੀਹ ਵੀਹ ਬੰਦੇ ਛੱਤ ਤੇ ਪੰਜ ਮਿੰਟ ਆਇਆ ਭੈਣ ਹੋਣਾ।
ਬੋਲੋ ਬੋਲੋ। ਬੰਦੇ ਮਗਰ ਵੀ ਕਹੀ ਜਾਂਦੇ ਨਾ ਵੀ ਅਸੀਂ ਰਹਿ ਗਏ ਕਈ।
ਨਹੀਂ, ਬੱਸਾਂ ਦੇ ਉੱਤੇ ਵੀ ਬੈਠੇ ਨੇ ਬੰਦੇ ਬਹੁਤ। ਤਾਂ ਬੈਠ ਬੈਠ ਕੇ ਅਗਲਾ ਕਹਿੰਦਾ ਤੇਰਾ ਲਾ।
ਠੀਕ ਹੈ। ਹਾਂ।
ਉਹ ਲੱਸੀ ਦਾ ਪੈਕਟ ਫੜੀ ਹੈਗਾ।
ਪੀ ਲੈ, ਪੀ ਲੈ, ਲਿਆ ਲਿਆ। ਉਹ ਲੱਸੀ ਲਿਆ ਬਚੀ ਓਏ।
ਭਾਈ ਪੂਰੇ ਨਹੀਂ ਆਉਣਾ ਦਾ, ਜਿਹੜੇ ਸੱਤ ਵਜੇ ਜਗ੍ਹਾ ਨਹੀਂ ਨਹੀਂ, ਜਿਹੜੇ ਸਾਢੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆ ਗਏ ਬਾਈ।
ਚੱਲ ਡਾਰਲਿੰਗ, ਤੂੰ ਉਧਰ ਨੂੰ ਜਾਇਆ ਸੀ ਆ ਚੱਲ।
ਅੱਜ ਕੱਲ੍ਹ ਵੀਡੀਓ ਵੀਡੀਓ ਬਣਾਈ ਚੱਲੀ, ਕੱਲ ਨੂੰ ਪਾ ਦੀ ਆ ਕੇ।
ਨਹੀਂ, ਅੱਜ ਹੀ ਚਾੜ ਦੇਣੀ ਆਪਾਂ।
ਅੱਛਾ।
ਸੀਰ ਸੁਗਣਾ ਜੀ, ਸੀਰ ਸੁਗਣਾ ਆ ਗਿਆ ਤੇਰਾ ਕੱਪ ਮੇਰਾ ਸਟਾਰ।
ਇੱਧਰ ਬੰਦਾ ਗਵਾਚ ਗਿਆ ਬੰਦੇ ਇਹਨਾਂ ਨੇ।
ਚੱਲ ਬਈ, ਬਹੁਤ ਲੰਬ ਕੱਢ ਛੱਡੀ ਹੈ ਨਾ।
ਦੇਖਣਾ ਇੱਕ ਬੰਦੇ ਨੇ ਦੇਖਣਾ ਕਿ ਸਟਿੱਕਰ ਕਿਹਦਾ ਲੱਗਣਾ।
ਲੱਸੀ ਵੱਧ ਲੱਸੀ ਪੀਤੀ ਆ ਆਈ ਆ।
ਨਾ ਓਏ, ਸਾਰਿਆਂ ਨੇ ਕੱਖ ਨਹੀਂ
ਸੋ
ਕਾਂ ਕਾਂ ਕੀ ਚੱਕਰ ਕੀ?
ਬਣਾ ਕਰ ਲਿਆ।
ਇਸੇ ਤਰ੍ਹਾਂ ਜੇ ਕਿਸੇ ਵੀਰ ਨੇ ਨਾਂ ਲਿਖਾਉਣਾ, ਉਹ
ਮੈਂ ਆਪਣੀ ਆਪਣੀ ਬਣਾਉਣੀ ਹੈ।
ਇਹਨੇ ਲੱਸੀ ਪੀਤੀ ਆ।
ਆਪਣੇ ਸਟੇਜ ਤੇ ਸਾਈਡ ਦੇ ਉੱਤੇ ਆਪਣੇ ਵੀਰ ਬੈਠੇ ਆ, ਉਹਨਾਂ ਦੇ ਕੋਲੋਂ ਤੁਸੀਂ ਲਿਖਾ ਸਕਦੇ ਹੋ। ਕਾਲਾ ਰੂਮੀ ਕਬੂਤਰ ਕਲੱਬ ਵਾਲੇ ਠੰਡੀ ਲੱਸੀ ਤੇ ਪ੍ਰਸਾਦਾ ਅਤੇ ਵੀਹ ਗੱਡੀਆਂ, ਬਹੁਤ ਵੱਡੀ ਗੱਲ ਆ, ਵੀਹ ਗੱਡੀਆਂ। ਪਿੰਡ ਮੰਗਟ ਮੰਗਟ ਵੱਲੋਂ ਚਾਹ ਦੀ
ਲੱਸੀ ਵੱਧ ਪੀਤੀ ਆ ਲੱਸੀ ਆਈ ਆ।
ਕਰਨਵੀਰ ਨਵਾਂ ਕਿਲਾ ਰੋਮਨ ਸਾਧੂ ਵਾਲਾ ਸਮੂਹ।
ਪੰਜਾਬ ਦੀ ਵਿਰਾਸਤੀ ਖੇਡਾਂ। ਸੋ ਬਹੁਤ ਧੰਨਵਾਦ। ਸੋ ਜਿੱਥੇ ਅੱਜ ਦੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਦਾ ਸਾਡਾ ਏਕਾ, ਸਾਡਾ ਏਕਾ, ਵਾਕਈ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਚਾਹੇ ਬਣਿਆ ਹੋਵੇ, ਚਾਹੇ ਕੋਈ ਬਣਨਾ ਹੋਵੇ, ਅੱਜ ਉਦੋਂ ਵੱਡਾ ਪ੍ਰੋਗਰਾਮ। ਖੇਡਾਂ ਆਵਾਜ਼ ਖੁੱਲ ਕੇ ਨਹੀਂ ਆਉਂਦੀ। ਇਹ ਪੇਟਾਂ ਦੇ ਇੰਨੀ ਛੇਤੀ ਕੰਨ ਨਹੀਂ ਖੁੱਲਣੇ। ਉਹ ਤਾਂ ਕਹਿੰਦੇ ਆ ਵੀ ਕਬੂਤਰਾਂ ਨੂੰ ਕੱਲੇ ਫੀਮ ਦਾ ਪਾਣੀ ਦਿੰਦੇ ਹੋ ਤੁਸੀਂ, ਪਤਾ ਨਹੀਂ ਕੀ ਕੁਛ ਦਹੀਂ ਮੱਖਣ ਖਾ ਕੇ ਆਏ ਹੋ। ਆਵਾਜ਼ ਉੱਥੇ ਤੱਕ ਲੱਗੇ ਵੀ ਇਹ ਆਵਾਜ਼। ਕਈ ਬੰਦੇ ਤਾਂ ਅੱਜ ਸੋਚਦੇ ਹੋਣਗੇ ਵੀ ਆਹ ਹੈ ਕੀ ਆ ਪ੍ਰੋਗਰਾਮ। ਪੇਂਡੂ ਵਿਰਾਸਤੀ ਖੇਡਾਂ, ਸਾਡੀ ਏਕਤਾ, ਪੇਂਡੂ ਵਿਰਾਸਤੀ ਖੇਡਾਂ, ਸਾਡੀ ਏਕਤਾ। ਸੋ ਨਾਲ ਦੀ ਨਾਲ ਸਟੇਜ ਦੀਆਂ ਕਾਰਵਾਈਆਂ ਵੀ ਚੱਲਣਗੀਆਂ, ਕਿਉਂਕਿ ਆਪਣਾ ਸਮਾਂ ਇਸੇ ਗੱਲਾਂ 'ਚ ਹੀ ਲੱਗ ਲੈਣਾ। ਜਿਹੜਾ ਵੀ ਕੋਈ ਸਟੇਜ ਤੋਂ ਬੋਲੇ ਨਾ, ਉਹ ਸਿਰਫ ਖੇਡਾਂ ਬਾਰੇ ਬੋਲੇ, ਆਪਣੇ ਆਪ ਨੂੰ ਨਾ ਕੋਈ ਚਮਕਾਵੇ ਵੀ ਵੱਡਾ ਇਕੱਠ ਆ, ਮੈਂ ਲੀਡਰ ਬਣ ਗਿਆ। ਕਿਉਂਕਿ ਗੁਰੂ ਮਹਾਰਾਜ ਨੂੰ ਪਤਾ ਜੇ ਅਰਸ਼ ਤੇ ਕੋਈ ਬਿਠਾ ਸਕਦਾ ਤੇ ਫਰਸ਼ ਤੇ ਵੀ ਲਾ ਸਕਦਾ। ਕਿਉਂਕਿ ਜੇ ਮੈਨੂੰ ਮਾਈਕ ਮਿਲ ਗਿਆ, ਮੈਂ ਆਪਣੇ ਆਪ ਨੂੰ ਲੀਡਰ ਕਹਾਉਣ ਲੱਗ ਜਾਵਾਂ ਸਿਰਫ, ਕਿਉਂਕਿ ਪ੍ਰਮਾਤਮਾ ਨੇ ਇਹੋ ਜਿਹੀ ਕਲਤੀ ਦੇਣੀ ਆ। ਕਿੱਥੇ ਦਲਜੀਤ ਸਾਹਿਬ ਸੀ, ਕਿੱਥੇ ਗੱਲ ਆ ਗਈ। ਇੱਕ ਛੋਟਾ ਜਿਹਾ ਸ਼ਬਦ, ਕਿਉਂਕਿ ਵੀਰ ਜੀ ਨੇ ਹੋਣੀ, ਜਗਰੂਪ ਸਿੰਘ ਹੋਣੀ, ਬੜਿੰਗ ਸਾਹਿਬ ਬੜੇ ਲੰਬਾ ਦਿਨਾਂ ਦੀ ਘਾਲਣਾ, ਸਾਰੇ ਜੋਤਵੀਰ ਹੋਣੀ ਹਿੱਸੋਵਾਲ ਵਾਲੇ, ਮੋਹਰ ਬਾਈ ਜੀ ਆਏ ਆ। ਕਿਉਂਕਿ ਹਰੇਕ ਗੇਮ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਠੱਗ ਵੀ ਬੈਠੇ ਆ। ਕਿਸੇ ਨੂੰ ਪੈਸੇ ਦੀ, ਕਿਸੇ ਨੂੰ ਬਾਈ ਜੀ ਉਹਨਾਂ ਨੇ ਪਹਿਲਾਂ ਬੇਨਤੀ ਕਰਤੀ ਸੀ ਵੀ ਅਸੀਂ ਕੋਈ ਪੈਸਾ ਨਹੀਂ ਮੰਗਾਉਣਾ, ਬਸ ਜਿਹੜਾ ਖਾਣ ਪੀਣ ਦੀਆਂ ਚੀਜ਼ਾਂ, ਜਿਹੜੇ ਲੰਗਰ ਲੈ ਕੇ ਕੋਈ ਵੀ ਚੀਜ਼ ਲੈ ਕੇ ਆਇਆ, ਉਹਦੇ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ। ਬਸ ਅੱਜ ਪੰਜਾਬੀਆਂ ਦਾ ਗੱਲਾਂ ਸੁਣਨ ਨੂੰ ਨਹੀਂ, ਤਾੜੀਆਂ ਮਾਰਨ ਨੂੰ ਹੀ ਦਿਲ ਕਰਦਾ ਵਾ ਵੀ ਅੱਜ ਪੰਜਾਬ ਦਾ ਇਕੱਠ ਹੋ ਗਿਆ। ਸਰਕਾਰ ਤੱਕ ਇਹ ਗੱਲ ਚਲੇ ਜਾਣੀ ਆ।
ਜਿੰਨੇ ਵੀ ਪੰਜਾਬੀ ਬੈਠੇ ਆ, ਪੰਜਾਬ ਦੀ ਲੱਖਾਂ ਵੋਟ ਆ, ਜਿਹੜਾ ਕਬੂਤਰਾਂ ਵਾਲਾ, ਘੋੜਿਆਂ ਵਾਲਾ, ਬੈਲ ਗੱਡੀਆਂ ਵਾਲਾ, ਸ਼ਿਕਾਰੀ ਭਰਾ, ਕਿਉਂਕਿ ਬੰਦਾ ਆਪਣੇ ਪੁੱਤ ਧੀ ਨੂੰ ਖਿਲਾ ਸਕਦਾ ਪਰ ਜਾਨਵਰ ਨੂੰ ਖਿਲਾਉਣਾ ਬੜਾ ਔਖਾ ਵਾ। ਉਹਨਾਂ ਮਾਵਾਂ ਭੈਣਾਂ ਲਈ ਵੀ ਇੱਕ ਵਾਰੀ ਤਾੜੀ ਮਾਰ ਦਿਓ। YouTube ਤੇ ਸਾਰਾ ਕੁਝ ਦੇਖ ਰਹੀਆਂ, ਜਿਨ੍ਹਾਂ ਦੀ ਰਸੋਈ ਦੇ ਵਿੱਚੋਂ ਸਭ ਕੁਝ ਕਰਦਾ ਤੇ ਵੱਡਾ ਦਿਲ ਕਰਕੇ ਬੰਦਾ ਹਜੇ ਘੱਟ ਕਹਿ ਦੂ, ਉਹ ਚਾਰ ਬਦਾਮ ਹੋਰ ਵੀ ਭਿਉਂ ਦੇਣਗੀਆਂ। ਦੁੱਧ ਦੀ ਬਾਲਟੀ ਦੇ ਵਿੱਚ ਪਾਣੀ ਨਹੀਂ ਪਾਉਣਗੀਆਂ, ਮੱਖਣੀ ਪਾ ਦੇਣਗੀਆਂ ਵੀ ਸਾਡੇ ਜਾਨਵਰਾਂ ਨੂੰ ਜਾਣੀ ਆ ਤੇ ਸਾਡੇ ਸਰਦਾਰਾਂ ਦੀ ਟੌਰ ਤਾਂ ਬਣਨੀ ਆ। ਸੋ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਮੈਂ ਬੋਲੂੰਗਾ ਇੱਕ ਵਾਰੀ, ਜਿਹੜੇ ਖੱਬੇ ਸੱਜੇ ਲੰਗਰ ਛਕ ਰਹੇ ਆ, ਜਿਨ੍ਹਾਂ ਨੇ ਛਕ ਲਿਆ ਆ ਜਾਓ। ਉਸ ਤੋਂ ਬਾਅਦ ਆਪਾਂ ਫਿਰ ਬੁਲਾਰਿਆਂ ਦੀ ਗੱਲਬਾਤ ਸ਼ੁਰੂ ਕਰੀਏ। ਜਿਹੜੇ ਖੱਬੇ ਸੱਜੇ ਬੈਠੇ ਆ, ਅੱਜ ਸਰਕਾਰ ਤੱਕ ਗੱਲ ਪਹੁੰਚ ਗਈ ਹੋਣੀ ਆ ਬਈ ਇਹ ਲੱਖਾਂ ਵੋਟ ਜਿਹੜੀ ਬੈਠੀ ਆ, ਹਜੇ ਇਹ ਵੋਟ ਬੈਠੀ ਆ, ਇਹਨਾਂ ਦੇ ਪਰਿਵਾਰ ਦੀ ਵੋਟ ਬੈਠੀ ਆ। ਜਿਹੜੀਆਂ ਹਰੇਕ ਕੁਆਰੇ ਬੰਦੇ ਦੇ ਨਾਲ ਗੁਪਤ ਵੋਟਾਂ, ਉਹ ਹਜੇ ਘਰੇ ਹੀ ਬੈਠੀਆਂ ਨੇ। ਕਬੂਤਰਾਂ ਵਾਲੇ ਆ, ਬੈਲ ਗੱਡੀਆਂ ਦੇ ਸ਼ੌਕੀਨ। ਇੱਕ ਵਾਰੀ ਸਤਨਾਮ ਘੁਮਾ ਮਾਲਵਾ ਟੀਵੀ, ਵੱਖ-ਵੱਖ ਮੀਡੀਆ, ਜਿਨ੍ਹਾਂ ਦੀ ਗੁਪਤ ਵੋਟ ਵੀ ਹੈਗੀ ਆ ਸਰਕਾਰ ਨੂੰ ਹਿਲਾਉਣ ਵਾਲੀ, ਹੱਥ ਖੜੇ ਕਰਦੇ। ਵਿਆਹੇ ਨਾ ਕਰਿਓ, ਘਰੇ ਜਾ ਕੇ ਜਿਹੜੀ ਇੱਕ ਉਹ ਵੀ ਚਲੇ ਜਾਵੇ, ਇਹ ਕੁਆਰੇ ਹੀ ਰੱਖਿਓ, ਕਿਉਂਕਿ ਮਾਹੌਲ ਥੋੜਾ ਜਿਹਾ ਉਹੋ ਜਿਹਾ ਹੋ ਗਿਆ। ਸੋ ਬਾਈ ਬਿੱਲੂ ਜੀ ਆਏ ਆ ਮੀਡੀਆ ਵਾਸਤੇ, ਚਿਹਰਾ ਚਿਹਰਾ ਨੇ
ਤੇ ਕੋਈ ਪੇਟਾ ਵਰਗੀ ਸੰਸਥਾ ਮੂੰਹ ਨਹੀਂ ਵਿਖਾਉਂਦੀ ਕਦੀ। ਉਹ ਲੈਟਰਾਂ ਕੱਢ ਕੇ ਆਪਣਾ ਜਿਹੜਾ ਸ਼ੌਂਕ ਆ ਜਾਂ ਆਪਣਾ ਜਿਹੜਾ ਜਾਨਵਰਾਂ ਨਾਲ ਪਿਆਰ ਆ, ਉਹ ਖਤਮ ਕਰਦੀ ਹੈ ਨਾ ਕਿ ਉਹ।
ਕਿਉਂਕਿ ਗੁਰੂ ਮਹਾਰਾਜ ਨੂੰ ਪਤਾ ਜੇ ਅਰਸ਼ ਤੇ ਕੋਈ ਬਿਠਾ ਸਕਦਾ ਤੇ ਫਰਸ਼ ਤੇ ਵੀ ਲਾਹ ਸਕਦਾ। ਕਿਉਂਕਿ ਜੇ ਮੈਨੂੰ ਮੈਕ ਮਿਲ ਗਿਆ, ਮੈਂ ਆਪਣੇ ਆਪ ਨੂੰ ਲੀਡਰ ਕਹਾਉਣ ਲੱਗ ਜਾਵਾਂ ਸਿਰਫ ਕਿਉਂਕਿ ਪ੍ਰਮਾਤਮਾ ਨੇ ਇਹੋ ਜਿਹੀ ਕੁਆਲਿਟੀ ਦੇਣੀ ਆ। ਕਿੱਥੇ ਦਲਜੀਤ ਸਾਹ ਸੀ, ਕਿੱਥੇ ਗੱਲ ਆ ਗਈ। ਇੱਕ ਛੋਟਾ ਜਿਹਾ ਸ਼ਬਦ ਆ, ਕਿਉਂਕਿ ਵੀਰ ਚੀਮੇ ਹੋਣੀ, ਜਰੂਪ ਸਿੰਘ ਹੋਣੀ, ਬੜਿੰਗ ਸਾਹਿਬ ਬੜੇ ਲੰਬਾ ਦਿਨਾਂ ਦੀ ਘਾਲਣਾ ਸਾਰੇ, ਜੋਤਵੀਰ ਹੋਣੀ ਹਿੱਸੋਵਾਲ ਵਾਲੇ, ਮੋਹਰ ਬਾਈ ਜੀ ਆਏ ਆ।
ਹਰ ਜਗ੍ਹਾ ਅਸੀਂ ਪੂਰਾ ਜ਼ੋਰ ਲਾਵਾਂਗੇ, ਪੂਰਾ ਰੌਲਾ ਪਾਵਾਂਗੇ, ਤੁਹਾਡੇ ਨਾਲ ਖੜੇ ਆ ਤਾਂ ਜੋ ਇਹਨਾਂ ਤੇ ਰੋਕ ਹਟਾਈ ਜਾਵੇ, ਤੋਂ ਰੋਕ ਨਾ ਲਾਈ ਜਾਵੇ।
ਲਓ ਬਈ ਮਿੱਤਰੋ,
ਧੰਨਵਾਦ ਜੀ। ਹੁਣ ਸਾਡੇ ਤੋਂ ਕਰਨਵੀਰ ਨਵਾਂ ਕਿਲਾ ਬੁਲਾਰਾ ਜਿਹੜੇ ਸਾਡੇ ਨੇ, ਉਹ ਹੁਣ ਸਾਡਾ ਕਰਨਵੀਰ ਨਵਾਂ ਕਿਲਾ।
ਲਓ ਵੀ ਮਿੱਤਰੋ,
ਉਹਨਾਂ ਸਾਰੀ ਰਾਈ
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਵਿਰਾਸਤ ਖੇਡਾਂ ਖਤਮ ਹੋ ਗਈਆਂ ਨੇ, ਪਰ ਇਹ ਤੁਹਾਡਾ ਠਾਠਾ ਮਾਰਦਾ ਇਕੱਠ ਇਸ ਚੀਜ਼ ਦਾ ਗਵਾਹ ਬਣ ਗਿਆ ਵਾ ਕਿ ਗਲੀ ਗਲੀ, ਪਿੰਡ ਪਿੰਡ ਅੱਜ ਵੀ ਵਿਰਾਸਤ ਖੇਡਾਂ ਜਿੰਦਾ ਵਾ। ਪਰ ਜੋ ਇਹ ਕੰਮ ਹੋਇਆ, ਬਹੁਤ ਗਲਤ ਹੋਇਆ ਸੀ। ਜਿਹੜੀਆਂ ਇਹ ਖੇਡਾਂ ਵਾ, ਇਹ ਹਮੇਸ਼ਾ ਹੀ ਐ ਚੱਲਦੀਆਂ ਰਹਿਣਗੀਆਂ। ਅਸੀਂ।
ਛਤਰੀਆਂ ਆ ਗਿਆ, ਇੱਕ ਵਾਰੀ ਭੜਕਾਓ ਛਤਰੀ, ਭੜਕਾਓ ਛਤਰੀ, ਨਾਲ ਆਵਾਜ਼ ਵੀ ਆਵੇ। ਜਿਹੜਾ ਬਾਈ ਜੀ ਗੇਟ ਬਾਹਰ ਨਿਕਲ ਗਿਆ, ਉਹਦੇ ਕਬੂਤਰ ਤਾਂ ਕੀ ਉੱਡਣਾ, ਉਹਨੇ ਵੀ ਨਹੀਂ ਉੱਡਣਾ, ਕਿਉਂਕਿ ਅੱਜ ਉਹਦੇ ਲਈ ਆਪਾਂ ਅੱਜ ਦਾ ਦਿਨ, ਅੱਜ ਦੇ ਕੁਝ ਪਲ, ਕੁਝ ਘੰਟੇ ਆਪਣੀਆਂ ਬਰਾ ਲੈ ਆ ਵੀਰਾ ਛਤਰੀ। ਇਹ ਪੰਜਾਬੀ ਆ, ਜੇ ਨਾਲੇ 'ਚ ਟਰੈਕਟਰ ਡਿੱਗ ਪਏ ਨਾ, ਸਾਰਾ ਪਿੰਡ ਇਕੱਠਾ ਹੋ ਜਾਂਦਾ, ਤਾਂ ਸਾਰਾ ਪੰਜਾਬ ਹੋਇਆ। ਆਹ ਛਤਰੀ ਕਰਕੇ ਹੋਇਆ ਵਾ, ਆਹ ਛਤਰੀ ਕਰਕੇ ਹੋਇਆ। ਬੋਲੇ ਸੋ ਛਤਰੀ ਫੁੜ ਕੇ ਨਾਲ ਫੁੜ ਰੰਗ ਵੀ ਕਹਿਣਾ ਫੁੜਕਣ ਵਾਲਾ, ਇਹੀ ਰੰਗ ਜੇਠ ਆ ਤੇ ਭੜਕਣਾ ਵਾ। ਛਤਰੀ ਤੇ ਬਹਿਣ ਵਾਲੀ ਹੈਗੀ ਕੋਈ? ਹੈਗੀ ਕਿੰਨੀ ਆ? ਇੱਕ ਹੀ ਆ। ਫਿਰ ਭੜਕਾ ਦੱਬ ਕੇ ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਛਤਰੀ ਆ ਭੜਕਦੀ ਆ, ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਹੁਣ ਜੇ ਬਹਿ ਗਏ, ਇੱਕ ਅੱਧਾ ਰਗੜਾ ਹੋਰ ਮਾਰ ਲੈਣ ਜੇ ਸਾਡੀ ਭੈਣ ਵੀ ਬੋਲ ਲਵੇ। ਬਹਿ ਜਾਓ ਬਾਈ ਜੀ, ਲੱਤਾਂ ਮੂੰਗਲੀਆਂ ਹੋ ਗਈਆਂ, ਖੜਨਾ ਵੀ ਜ਼ਰੂਰੀ ਸੀਗਾ, ਖੜਨਾ ਵੀ। ਬਹਿ ਜਾਓ ਬਾਈ ਜੀ, ਹੁਣ ਓਨਾ ਚਿਰ ਬੋਲਣਾ ਨਹੀਂ, ਬਸ ਮਿੰਟ ਪੰਦਰਾਂ ਕੁ ਰਹਿ ਗਏ। ਮੰਤਰੀ ਸਾਹਿਬ ਦੀ ਗੱਡੀ ਜਾਮ 'ਚ ਫਸ ਗਈ ਆ। ਆ ਗਏ ਨੇ ਖਾਲਸਾ ਜੀ ਸਰਦਾਰ।
ਜੱਸਾ ਬਾਮ, ਹਰਿੰਦਰ ਤਨਾਸ, ਇੱਧਰ ਬਾਈ, ਇਹ ਵੀ ਚੰਡੀਗੜ੍ਹ ਤੋਂ ਆ।
ਇਹ ਦੇਖੀ ਵੀਰੇ, ਮਾੜੇ ਜਿਹਾ ਇੱਧਰ ਨੂੰ ਹੋਈ ਵੀਰੇ, ਅੰਦਰ ਨੂੰ ਹੋਈ ਮਾੜਾ ਜਿਹਾ। ਆ ਦੇਖੀ ਵੀਰੇ। ਓਏ ਲਾਡੀ ਓਏ।
ਲੋ ਮਿੱਤਰੋ, ਉਹ ਵੇਖ ਸ਼ੌਂਕੀ ਭਰਾ ਯਾਰ ਮੇਰਾ ਟਰੈਕਟਰ ਦੇ ਮਗਰ ਟਰਾਲੀ ਆਈ, ਉਹਦੇ ਮਗਰ ਹੀ ਛਤਰੀ ਲਾਈ ਬੈਠਾ ਬਾਈ। ਠੀਕ ਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ। ਕਰੋ ਚੈੱਕ। ਵੇਖੋ ਮਿੱਤਰੋ, ਆਸ ਦੇ ਕਬੂਤਰਾਂ ਵਾਲੇ ਮਾੜੇ ਆ। ਆਹ ਬੰਦਾ ਮੇਰਾ ਇਕੱਲਾ ਹੀ ਆਇਆ ਸਕੂਟਰੀ ਤੇ। ਕਰੋ ਚੈੱਕ ਲੋਗੋ ਆ ਬਈ ਕਬੂਤਰ ਬਾਈ ਦਾ ਫਰੀਦ ਜੀ। ਮਿੱਤਰੋ ਲੋ ਬਈ, ਚੱਲੇ ਆ ਹੁਣ ਘਰ ਨੂੰ ਹਨਾ।
ਬਹੁਤ ਆਈ ਸੀ ਅੱਜ ਇੱਥੇ ਖੜੀ ਸੜਕ ਤੇ।
ਹਜੇ ਵੀ ਵੀ ਇਕੱਠ ਬਹੁਤ ਆ ਹਨਾ।
ਇਹ ਦੇਖ ਕੇ ਗਏ ਅਸੀਂ।
ਆਪਾਂ ਨੂੰ ਮੇਰੇ ਹੋ ਗਿਆ ਉਹ ਦੋ ਢਾਈ ਘੰਟੇ ਖੜਿਆਂ ਨੂੰ।
ਹੂੰ ਹੂੰ ਦੇਖੋ ਬਈ, ਹਜੇ ਵੀ ਪੂਰਾ ਇਕੱਠ ਆ ਬਈ। ਸਾਰੇ ਸ਼ੌਂਕੀ ਭਰਾ ਪਹੁੰਚੇ ਸੀ ਅੱਜ ਹਨਾ, ਜਿਹੜੇ ਵਿਰਾਸਤੀ ਖੇਡਾਂ ਨੂੰ ਹਨਾ।
ਅਸੀਂ ਗਏ
ਸਾਰੇ ਕਬੂਤਰਬਾਜੀ, ਘੋੜ ਦੌੜ ਹਨਾ, ਬਲਦਾਂ ਦੇ ਕੁੱਕੜ ਹਨਾ, ਕੁੱਤੇ ਹੋ ਗਏ। ਤੇ ਅੱਜ ਕਰੇ ਪ੍ਰਮਾਤਮਾ ਮਿਹਰ ਸੱਚੇ ਪਾਤਸ਼ਾਹ ਹਨਾ। ਦੇਖੋ ਭਰਾਵੋ, ਟ੍ਰੈਫਿਕ ਬਾਹਲਾ ਨਹੀਂ ਆਇਆ ਬਾਈ। ਆਹ ਬੰਦੇ ਵੀ ਅੱਜ ਢਿੱਡ ਢੁੱਡ ਫੁੱਲ ਹੀ ਆ ਬਈ ਦੋਨਾਂ ਦਾ।
ਖਾਣ ਨੂੰ ਬੜਾ ਕੁਛ ਹੈ।
ਉਹ ਮਿੱਤਰੋ ਤੇ ਭਰਾ ਨਾ ਹਜੇ ਵੀ ਲੰਗਰ ਚੱਲੀ ਜਾਂਦਾ ਹਨਾ, ਪਾਣੀ, ਚੌਲ, ਰੋਟੀ ਹਨਾ, ਹਜੇ ਵੀ ਚੱਲੀ ਜਾਂਦੇ ਆ ਬਈ।
ਇੱਧਰ ਮਾਰਨੇ ਇਹ ਕਿਹੜਾ ਸਾ ਹੋਇਆ ਆ ਬਈ, ਹਜੇ ਘਾਟ ਆ।
ਆਹ ਬੰਦੇ ਨੂੰ ਹਜੇ ਵੀ ਘਾਟ ਆ ਬਈ ਦੋਨਾਂ ਨੂੰ। ਠੀਕ ਆ। ਤੇ ਅੱਜ ਬਈ ਰੱਬ ਨੇ ਵਧੀਆ ਸੁਣਿਆ ਬਈ, ਵਧੀਆ ਠੰਡਾ ਦਿਨ ਸੀ, ਹਵਾ ਹਨਾ ਤੇ ਹਨਾ।
ਬਹੁਤ ਬਾਈ ਕਹੇ ਚੀਜ਼ ਦੀ ਹਨਾ ਕਸਰੀ ਨਹੀਂ ਰਹੀ।
ਹਾਂ, ਬਾਕੀ ਅੱਜ ਬਾਈ ਨੇ ਕਰ ਲੂ ਗੱਲ ਜੀ। ਬਾਈ ਕਿਵੇਂ ਲੱਗਿਆ?
ਪੂਰਾ ਬਾਈ ਸੈੱਟ ਆ ਤੇ ਜਿੰਨੇ ਵੀ ਸਾਰੇ ਭਰਾ ਪਹੁੰਚੇ ਸੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਿਰਾ ਹੋ ਗਿਆ। ਬਸ ਸਾਹਮਣੇ ਬਸ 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 ਓਕੇ ਕੰਮ ਹੋਰ।
ਹਾਂ, ਤੜਕੇ ਬਹੁਤ ਖੜੀ ਸੀ।
ਵਧੀਆ ਦਿਨ ਸੀ ਬਈ ਅੱਜ, ਵਧੀਆ ਰੱਬ ਨੇ ਸੁਣੀ, ਠੰਡਾ ਦਿਨ ਸੀ ਹਨਾ, ਸਾਰਾ ਦਿਨ ਹਵਾ ਚੱਲੀ ਗਈ। ਤੇ ਪਿੰਡ ਅੱਜ ਹਸਨਪੁਰ ਇਕੱਠ ਸੀ ਨਾ, ਜੋ ਸਾਰੇ ਭਰਾਵਾਂ ਨੂੰ ਪਤਾ, ਸ਼ੌਂਕੀ ਵੀਰਾਂ ਨੂੰ ਹਨਾ। ਤੇ ਬਈ ਆਪਣੇ ਕਬੂਤਰ ਵਾਲੇ ਭਰਾਵਾਂ ਨੇ, ਤੇ ਆਹ ਵੇਖੋ ਬਈ ਹਜੇ ਵੀ ਪਾਣੀ ਵਿਚਾਰੇ ਸੇਵਾ ਕਰੀ ਜਾਂਦੇ ਆ ਬਈ। ਤੇ ਹਨਾ ਕਬੂਤਰਬਾਜ਼ ਵੀਰਾਂ ਨੇ ਆਪਣੇ ਨੇ ਬਈ ਬੰਬ ਕੱਢਤੇ ਰੋਟੀ ਪਾਣੀ ਠੀਕ ਆ ਬਾਈ, ਕੇਲੇ ਹਨਾ, ਆਈਸਕ੍ਰੀਮ, ਸਮੋਸੇ ਬਾਈ, ਚਾਟ ਹਨਾ, ਠੰਡੇ ਠੁੰਡੇ ਬਾਈ, ਨਜ਼ਾਰਾ ਲਿਆਦਾ ਹਨਾ। ਲੋਕੀ ਜਿਹੜੇ ਕਬੂਤਰਬਾਜੀ ਨੂੰ ਬਾਈ ਮਾੜਾ ਆਂਦੇ ਆ ਹਨਾ, ਤੇ ਜਮਾਂ ਨੀ ਬਾਈ। ਤੇ ਬਈ ਆਪਾਂ ਇੰਨਾ ਕਦੇ ਇਕੱਠ ਵੇਖਿਆ ਨਹੀਂ। ਲੋਕੀਆਂ ਦੇ ਵੀ ਚਾਰ ਹਜ਼ਾਰ ਬੰਦਾ ਇਕੱਠਾ ਹੋਣਾ, ਬਈ ਡੇਢ ਲੱਖ ਦੇ ਪਲੱਸ ਬੰਦਾ ਸੀਗਾ ਅੱਜ ਹਨਾ। ਤੇ ਆਹ ਦੇਖੋ ਬਈ ਭਰਾ ਸੇਵਾ ਕਰਦੇ ਵਿਚਾਰੇ।
ਇਹ ਫਦਰ ਹੋ ਪੱਥਰ ਸਾਰਾ ਰੋਡ ਭਰਿਆ ਸੀ।
ਆ ਵੀ ਸਾਰਾ ਰੋਡ ਫੁੱਲ ਸੀ ਬਾਈ, ਕਰੋ ਚੈੱਕ।